ਵਿੱਚ ਹਮੇਸ਼ਾ ਵਾਰਨਿੰਗ ਆ ਜੀ ਕਿ ਇੱਥੇ ਕਦੇ ਵੀ ਲਾਵਾ ਫੁੱਟਣ ਦੇ ਚਾਂਸਸ ਹੈਗੇ ਆ ਧਰਤੀ ਦੇ ਵਿੱਚ। ਇੱਥੇ ਇਹ ਪੰਗਾ ਲੈ ਲਿਆ ਜੀ ਆਪਾਂ ਦਾ ਨਵਾਂ ਹੀ ਆ ਵੀ ਪਾਣੀ ਲਿਟਰਲੀ ਬੋਇਲ ਹੋ ਰਿਹਾ। ਤਾਂ ਰੋਟਰੂਆ ਦੇ ਰੈੱਡਵੁੱਡ ਦੀ ਸੈਰ ਤੋਂ ਬਾਅਦ ਚ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਮਿਊਜ਼ੀਅਮ।
ਚਲੋ।
ਇਹ ਰੋਟਰੂਆ ਦਾ ਮਿਊਜ਼ੀਅਮ ਹੈ, ਬਹੁਤ ਹੀ ਪੁਰਾਣਾ, ਐਂਟੀਕ ਜਿਹਾ, ਯੂਨੀਕ ਜਿਹਾ, ਬਹੁਤ ਹੀ ਸੋਹਣਾ, ਜਿੱਥੇ ਕਿ ਲੋਕੀ ਫੋਟੋ ਸ਼ੂਟਸ ਵਗੈਰਾ ਐਂਡ ਆਲ ਪ੍ਰੀ ਵੈਡਿੰਗ ਸ਼ੂਟ ਕਈ ਕੁਛ ਇੱਥੇ ਕਰਾਉਂਦੇ ਆ ਲੋਕੀ। ਤੇ ਕਾਫੀ ਸੋਹਣੇ ਵੀਡੀਓਜ਼ ਕਾਫੀ ਸੋਹਣੇ ਵੀਡੀਓਜ਼ ਐਂਡ ਫੋਟੋਜ਼ ਆਉਂਦੀਆਂ ਨੇ, ਕਿਉਂਕਿ ਤੂੰ ਉਦੋਂ ਇੰਡੀਆ ਸੀ, ਮੈਂ ਇੱਥੇ ਸੀ, ਆਪਾਂ ਨਹੀਂ ਸੀ ਕਰਾ ਸਕਦੇ।
ਤੇ ਤੁਸੀਂ ਪ੍ਰੀ ਵੈਡਿੰਗ ਇੱਥੋਂ ਕਿਉਂ ਨਹੀਂ ਕਰਾਈ? ਫਿਰ ਮੈਨੂੰ ਪੋਸਟ ਵੈਡਿੰਗ ਕਰਾ ਸਕਦੇ ਆਪਾਂ।
ਤੇ ਫਿਰ ਯਾਨੀ ਕਿ ਇਹ ਟੈਂਪਰੇਰੀਲੀ ਵੈਸੇ ਕਲੋਜ਼ਡ ਆ ਜੀ। ਮੈਂ ਸੱਚੀ ਦਿਲੋਂ ਚਾਹੁੰਦਾ ਕਿ ਇਹਨੂੰ ਮੈਂ ਅੰਦਰ ਜਾ ਕੇ ਦੇਖਾਂ ਤੇ ਬਟ ਮੈਂ ਦੇਖ ਨਹੀਂ ਸਕਦਾ ਕਿਉਂਕਿ ਇਹ ਬੰਦ ਆ ਜੀ ਟੈਂਪਰੇਰੀਲੀ।
ਇੱਥੇ ਉੱਤਰਨਾ ਲੱਗ ਜਾਵੇ।
ਬਟ ਟੈਂਪਰੇਰੀਲੀ ਉਦੋਂ ਦਾ ਬੰਦ ਆ ਜਦੋਂ ਦਾ ਮੈਂ ਨਿਊਜ਼ੀਲੈਂਡ ਆਇਆ, ਪਤਾ ਨਹੀਂ ਕਦੋਂ ਖੁੱਲਣਾ ਹੈ। ਬਟ ਸੋਹਣਾ ਬਹੁਤ ਹੈ ਜੀ। ਤੇ ਇਹਦੇ ਵਿੱਚ ਤੁਸੀਂ ਆ ਦੇਖ ਸਕਦੇ ਹੋ ਪਾਰਕ ਆ ਆਲੇ ਦੁਆਲੇ। ਰੋਟੋਰੂਆ ਦੇ ਸ਼ਹਿਰ ਦੀ ਇੱਕ ਇਹ ਖਾਸੀਅਤ ਹੈ ਕਿ ਇੱਥੇ ਗੰਧਕ ਵਾਲਾ, ਯਾਨੀ ਕਿ ਜਿਹੜਾ ਪਾਣੀ ਜਿਹਨੂੰ ਆਪਾਂ ਕਹਿੰਦੇ ਹਾਂ ਸਲਫਰ, ਉਹ ਪਾਣੀ ਇੱਥੇ ਤੁਹਾਨੂੰ ਬੋਇਲ ਕਰਦਾ, ਉਬਲਦਾ, ਜਿੱਦਾਂ ਆਪਣੀ ਧਰਤੀ 'ਚ ਆਮ ਹੀ ਦਿਸਦਾ ਜਾਂਦਾ। ਕਿਤੇ ਕਿਤੇ ਕਈ ਥਾਵਾਂ ਤੇ ਧੂੰਆਂ ਨਿਕਲਦਾ ਤੁਹਾਨੂੰ ਆਮ ਹੀ ਦਿਸ ਜਾਂਦਾ। ਮੈਂ ਬਹੁਤ ਜਲਦੀ ਤੁਹਾਨੂੰ ਦਿਖਾਊਂਗਾ ਕਿ ਜਿੱਦਾਂ ਪਾਣੀ ਲਿਟਰਲੀ ਬੋਇਲ ਕਰਦਾ ਕਿ ਇੱਥੇ ਲਾਵਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਨਾ ਵੀ ਤੁਸੀਂ ਧਰਤੀ ਤੇ ਪਤਾਲ, ਧਰਤੀ ਤੇ ਪਤਾਲ ਦੇਖਣਾ ਤਾਂ ਤੁਸੀਂ ਰੋਟਰੂਆ 'ਚ ਆ ਸਕਦੇ ਹੋ ਕਿ ਧਰਤੀ 'ਚ ਪਾਣੀ ਕਿੱਦਾਂ ਉਬਲਦਾ। ਤੇ ਪਾਣੀ ਦੀ ਸਮੈਲ ਵੀ ਆ ਇੱਥੇ, ਇੱਕ ਵੱਖਰੀ ਸਮੈਲ ਆਉਂਦੀ ਹੈ ਜੀ, ਜਿਹੜੀ ਕਿ ਪਹਿਲਾਂ ਪਹਿਲਾਂ ਤੁਹਾਨੂੰ ਭੈੜੀ ਲੱਗਦੀ ਹੈ, ਬਾਅਦ 'ਚ ਤੁਹਾਡਾ ਨੱਕ ਜਿਹਾ ਮਰ ਜਾਂਦਾ। ਤੇ
ਸੱਚੀ ਗੱਲ ਆ, ਜਦੋਂ ਅਸੀਂ ਐਂਟਰ ਹੋਏ ਸੀਗੇ ਉਦੋਂ ਅਸੀਂ ਹਲੇ ਗੱਡੀ 'ਚ ਹੀ ਬੈਠੇ ਸੀ, ਉਦੋਂ ਬਹੁਤ ਜ਼ਿਆਦਾ ਸਮੈਲ ਆ ਰਹੀ ਸੀ, ਬਟ ਹੁਣ ਨਹੀਂ ਸਮੈਲ ਆ ਰਹੀ, ਤਾਂ ਇੰਨੀ ਛੇਤੀ ਯੂਜ਼ ਟੂ ਹੋ ਗਏ ਆਪਾਂ,
ਹਾਂਜੀ ਹਾਂ ਹਾਂ ਦੇਖੋ ਤੁਹਾਡਾ ਨੱਕ ਨੇ ਉਹਨੂੰ ਐਡਮਿਟ ਕਰ ਲਿਆ ਹਨਾ, ਅਡੈਪਟ ਕਰ ਲਿਆ ਕਿ ਹਾਂ ਵੀ ਮੈਂ ਠੀਕ ਆ ਹੁਣ।
ਅਡੈਪਟ ਕਰ ਲਿਆ।
ਤੇ ਆਜੋ ਤੁਹਾਨੂੰ ਆਪਾਂ ਅੱਗੇ ਦਿਖਾਉਂਦੇ ਆ ਜੀ, ਤੁਹਾਨੂੰ ਦੂਰੋਂ ਦਿਖਾਉਣਾ ਇੱਕ ਧੂੰਆਂ ਨਿਕਲਦਾ। ਸੋ ਆਹ ਦੇਖੋ ਧਰਤੀ ਦੇ ਵਿੱਚ ਜਿਹੜਾ ਲਾਵਾ ਫੁੱਟਦਾ ਆ, ਉਹ ਇਹਦੇ ਵਿੱਚ ਤੁਹਾਨੂੰ ਮੈਂ ਦਿਖਾਉਣ ਆ ਰਿਹਾ ਹੁਣ ਕਿ ਪਾਣੀ ਕਿੱਦਾਂ ਉਬਲਦਾ।
ਸਟਾਰਟਿੰਗ ਵਾਲੀ ਵੀਡੀਓ।
ਲਾਵਾ ਫੁੱਟਦਾ ਦਾ ਮਤਲਬ ਇਹ ਹੈ ਕਿ ਦੇਖੋ ਰੋਟਰੂਆ ਦੇ ਵਿੱਚ ਹਮੇਸ਼ਾ ਵਾਰਨਿੰਗ ਆ ਜੀ ਕਿ ਇੱਥੇ ਕਦੇ ਵੀ ਲਾਵਾ ਫੁੱਟਣ ਦੇ ਚਾਂਸਸ ਹੈਗੇ ਆ ਧਰਤੀ ਦੇ ਵਿੱਚ, ਇੱਥੇ ਥੱਲੇ ਅੱਗ ਹੈ।
ਪਰ ਫਿਰ ਲੋਕੀ ਕਿਉਂ ਰਹਿੰਦੇ ਆ?
ਆਈਲੈਂਡ ਲਾਵੇ ਨਾਲ ਹੀ ਬਣਦੇ ਆ ਜੀ। ਦੇਖੋ ਕਦੇ ਲਾਵਾ ਫੁੱਟਿਆ ਹੋਣਾ ਤੇ ਏਡੀ ਵੱਡੀ ਧਰਤੀ ਬਣੀ ਹੈ,
ਤੇ ਫਿਰ ਇੱਥੇ ਵੀ ਫਟ ਜਾਊਗਾ, ਫਿਰ ਆਪਾਂ ਆਏ ਕਾਹਤੋਂ, ਚੱਲੀਏ।
ਫਿਰ ਹੋਰ ਧਰਤੀ ਬਣ ਜੂਗੀ। ਡਰੋ ਨਾ ਜੀ। ਆ ਦੇਖੋ ਤੁਹਾਨੂੰ ਦਿਖਾਉਂਦੇ ਆ ਹੁਣ, ਇਹ ਆਹ ਦੇਖੋ ਜੀ।
ਹਾਏ,
ਸੋ ਇਹ ਹੈ ਜੀ ਪਾਣੀ ਉਬਲਦਾ ਹੋਇਆ ਥੱਲੇ। ਹੁਣ ਤੁਹਾਨੂੰ ਧੂਏ ਦੇ ਵਿੱਚੋਂ ਪਤਾ ਨਹੀਂ ਪਤਾ ਲੱਗਦਾ ਕਿ ਨਹੀਂ।
ਹੂੰ ਹੂੰ ਵਿੱਚ ਸਮੈਲ ਵੀ ਆ।
ਹਾਂਜੀ, ਇੱਥੋਂ ਸਮੈਲ ਫੇਰ ਆਉਣ ਲੱਗ ਗਈ।
ਇੱਧਰ ਨੂੰ ਤੂੰ ਆ ਰਿਹਾ ਨਾ, ਇੱਧਰੋਂ ਇੱਧਰੋਂ ਆਓ, ਇੱਧਰੋਂ ਦਿਖੇਗਾ।
ਇੱਧਰੋਂ ਦਿਖਾਉਂਦੇ ਆ।
ਭਾਈ ਨਾਰਮਲ ਪਾਣੀ ਹੈ ਤਾਂ
ਹਾਂ, ਅੱਜ ਪਾਣੀ ਉਬਲ ਨਹੀਂ ਰਿਹਾ ਉਹਨਾਂ ਨਾ, ਬਟ ਦੇਖੋ ਕਿੰਨਾ ਧੂੰਆਂ ਨਿਕਲ ਰਿਹਾ।
ਆ ਵਾਈਟ ਵਾਈਟ ਜਿਹੜੀ ਸਲਫਰ ਆ ਹਨਾ, ਇਹ ਤਾਂ ਜਿੱਦਾਂ, ਹਾਏ ਇਹ ਕੀ ਚੀਜ਼ ਹੁੰਦੀ ਆ?
ਇਹ ਵਾਈਟ ਵਾਈਟ ਸਲਫਰ ਆ। ਹਾਂਜੀ,
Lemon and yellow centre.
So sulphur ਬਾਰੇ ਸਰਚ ਹੋ ਰਹੀ ਹੈ ਜੀ, ਸਲਫਰ ਕੀ ਆ ਪਤਾ ਪੁਤਾ ਹੈ ਨਹੀਂਗਾ, ਤੇ ਆ ਜਾਂਦੇ ਆ ਵੀਡੀਓ ਬਣਾਉਣ।
ਇਹਦੀ ਸਮੈਲ ਤੇ ਆਉਂਦੀ। ਤੇ ਫਿਰ ਪਤਾ ਹੀ ਨਹੀਂ ਆ, ਆਪਾਂ ਸਾਇੰਸ ਸਟੂਡੈਂਟ ਹੈ ਹੀ ਨਹੀਂਗੇ,
ਇਹ ਸਾਇੰਟੀਫਿਕਲੀ ਕੋਈ ਚੱਕਰ ਆਈ, ਜਿੱਦਾਂ ਕੁਦਰਤ ਦਾ ਹਿਸਾਬ ਕਿਤਾਬ ਹੀ ਕੋਈ।
ਪਤਾ ਤੁਹਾਨੂੰ ਵੀ ਨਹੀਂ ਆ।
ਲਿਆ ਤੇਰਾ ਫੋਨ ਸੁੱਟਦੀ ਵਿੱਚ, ਚੱਲਦਾ ਨਹੀਂ ਨਾ।
ਉਹ ਇਹ ਨਹੀਂ ਨਹੀਂ ਸੁਣੋ, ਉਹ ਕਹਿੰਦੇ ਆ ਕਿ ਸਲਫਰ ਕਾਹਦੇ ਲਈ ਯੂਜ਼ ਹੁੰਦੀ ਆ? ਜਦੋਂ ਕਾਰਾਂ ਬਣਦੀਆਂ, ਬੈਟਰੀਜ਼ ਬਣਦੀਆਂ, ਆਇਲ ਰਿਫਾਈਨਿੰਗ ਹੁੰਦੀ ਆ, water processing and mineral extraction ਲਈ ਸਲਫਰ ਯੂਜ਼ ਹੁੰਦੀ ਆ।
ਠੀਕ ਆ ਜੀ।
ਉਹ ਸਲਫਰ ਉਰੋਂ ਨਿਕਲਦੀ ਆ, ਫਿਰ ਆਪਾਂ ਤਾਂ ਇੱਥੇ ਬੈਟਰੀਆਂ ਬਣਾ ਸਕਦੇ ਹਾਂ ਕਾਰਾਂ ਦੀਆਂ।
ਹਾਂ, ਬੈਟਰੀ ਤੇ ਤੇਜ਼ਾਬ ਦਾ ਜਿਹੜਾ ਪਾਣੀ ਮੈਨੂੰ ਲੱਗਦਾ ਇਹਦਾ ਹੀ ਹੁੰਦਾ ਹੋਊਗਾ।
ਹੂੰ
ਸੋ ਇਹ ਕੁਦਰਤੀ ਸਲਫਰ ਆ, ਨੈਚੁਰਲ।
ਤੇਰਾ ਫੋਨ ਤੂੰ ਕਹਿੰਦੀ ਸੀ ਨਾ ਸਹੀ ਨਹੀਂ ਚੱਲਦਾ, ਲੈ ਸੁੱਟ ਦਾ।
ਫਿਰ ਨਵਾਂ ਲੈ ਕੇ ਦੇ ਦੋ, ਸੁੱਟ ਦੋ।
ਹਾਂ, ਦੇ ਦੂੰਗਾ।
ਚੈਲੰਜ ਕਰ ਦੂੰਗੀ ਮੈਂ, ਜਿੱਦਣ ਨਵਾਂ ਆ ਗਿਆ ਉਦੋਂ ਸੁੱਟ ਦੂੰਗੀ ਮੈਂ। ਫਿਰ ਮੈਂ ਐਡੀ ਦੂਰ ਆ ਜਾਊਂਗੀ, ਠੀਕ ਹੈ।
ਲੈ ਕਿਉਂ ਸੁੱਟ ਦਾਂਗੇ, ਕਿਸੇ ਗਰੀਬ ਨੂੰ ਅਸੀਂ ਦੇ ਦਾਂਗੇ। ਚਲ ਆ ਜਾਓ ਅੱਗੇ ਦੇਖੀਏ ਹੋਰ।
ਬਟ ਇਹ ਹੈਲਪ ਕਰਦੀ ਆ ਐਨਰਜੀ ਪ੍ਰੋਡਿਊਸ ਕਰਨ ਲਈ ਸਲਫਰ।
ਮੈਨੂੰ ਤਾਂ ਹੈ, ਮੈਨੂੰ ਦੱਸਿਆ, ਮੈਨੂੰ ਬਹੁਤ ਐਨਰਜੈਟਿਕ ਫੀਲ ਹੋ ਰਿਹਾ ਜਦੋਂ ਦਾ ਮੈਂ ਇੱਥੇ ਆਇਆ ਨਾ।
ਹੈ
ਮੇਰੇ ਅੰਦਰ ਬਹੁਤ ਜੋਸ਼ ਜਿਹਾ ਆਇਆ ਜਦੋਂ ਦਾ ਮੈਂ ਇੱਥੇ ਆਇਆ।
ਸੱਚੀ ਇਹ ਕਹਿੰਦੇ ਆ ਕਿ ਅਸਿਸਟਿੰਗ ਇਨ ਐਨਰਜੀ ਪ੍ਰੋਡਕਸ਼ਨ, ਤੇ ਤੁਹਾਡੇ ਚ ਐਨਰਜੀ ਆ ਗਈ।
ਹਾਂਜੀ ਹਾਂਜੀ, ਸੋ
ਤੁਸੀਂ ਤਾਂ ਪਹਿਲਾਂ ਹੀ ਨਹੀਂ ਮਾਣ ਹੈਗੇ, ਤੁਸੀਂ ਸਲਫਰ ਤੋਂ ਦੂਰ ਹੀ ਰਿਹਾ ਕਰੋ ਤੁਸੀਂ ਤਾਂ।
ਇਹ ਬਹੁਤ ਸੋਹਣਾ ਹੈ ਜੀ। ਚਲੋ ਆ ਜਾਓ ਅੱਗੇ, ਆਪਾਂ ਹੋਰ ਦੇਖਦੇ ਹਾਂ ਕੀ ਆ। ਲੋ ਜੀ, ਖੁਸ਼ੀ ਨੇ ਇੱਥੇ ਆ ਕੇ ਮੇਰੇ ਵੀਰੋ ਫੋਨ ਕੱਢ ਲਿਆ ਹੈ।
ਇਹ ਕੀ ਹੈ?
ਇਹਦਾ ਮਤਲਬ ਖੁਸ਼ੀ ਪੂਰੀ ਖੁਸ਼ ਹੈ ਇੱਥੇ ਆ ਕੇ, ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਖੁਸ਼ੀ ਨੂੰ ਖੁਸ਼ ਦੇਖ ਕੇ।
ਖੁਸ਼ੀ ਨੂੰ ਖੁਸ਼ ਦੇਖ ਕੇ ਸਾਰੇ ਹੁਣ ਖੁਸ਼ ਖੁਸ਼ ਹੋ ਗਿਆ।
ਯੈਸ, ਚਲੋ ਆ ਜਾਓ ਜੀ, ਅੱਗੇ ਚੱਲੀਏ।
ਆਏ ਹਾਏ, ਸਮੈਲ ਬਹੁਤ ਗੰਦੀ ਆ। ਇੱਕ ਬੰਦ ਕਰਨਾ ਪੈਂਦਾ ਏ ਕਿਉਂਕਿ ਬਹੁਤ ਸਮੈਲ ਆਉਂਦੀ ਆ।
ਵਾਹਿਗੁਰੂ। ਨਹੀਂ ਨਹੀਂ, Rotorua Rotorua ਆ ਕੇ ਤਾਂ ਮੇਰਾ ਬਹੁਤ ਜੀ ਲੱਗਦਾ ਜੀ, ਮੈਨੂੰ ਤਾਂ ਬਹੁਤ ਸੋਹਣੀ ਫਰੈਗਰੈਂਸ ਲੱਗਦੀ ਆ। ਤੇ ਤੁਸੀਂ ਧਿਆਨ ਨਾਲ ਦੇਖੋ, ਆਹ ਦੇਖੋ,
ਹਾਏ, ਧਰਤੀ ਚ ਲਾਵਾ ਏ, ਉਧਰੋਂ ਆਪਾਂ ਜਾ ਸਕਦੇ।
ਜੇ ਇਹਦੇ 'ਚ ਬੰਦਾ ਗਿਰ ਜੇ ਕੋਈ, ਉਹ ਤਾਂ ਛਿੱਲਿਆ ਜਾਊ ਪੂਰਾ।
ਪਰ ਆ ਪੇੜ ਪੌਦੇ ਤਾਂ ਸੜਦੇ ਨਹੀਂਗੇ।
ਪੇੜ ਪੌਦੇ ਤਾਂ ਸੜਦੇ ਕਿਉਂ ਨਹੀਂ ਗੇ?
ਉਹ ਵਿਚਾਰੇ ਕਦੋਂ ਦੇ ਪਏ ਆ, ਉਹਨਾਂ ਨੂੰ ਹੁਣ ਕੀ ਆ।
ਪਰ ਉਦਾਂ ਉਦਾਂ ਉਹਨਾਂ ਦਾ ਰੰਗ ਉੱਡ ਗਿਆ।
ਚਲੋ ਆ ਜਾਓ ਅੱਗੇ ਦੇਖੀਏ ਹੋਰ।
ਉਧਰੋਂ ਦੇਖਦੇ ਆ ਇਹਨਾਂ ਨੂੰ ਕਲੋਜ਼ਲੀ।
ਉਹ ਉਧਰ ਵੀ ਧੂੰਆਂ ਨਿਕਲਦਾ, ਚਲੋ ਉੱਥੇ ਚੱਲਦੇ ਹਾਂ। ਇੱਥੇ ਥਾਂ ਥਾਂ ਤੇ ਧੂੰਆਂ ਹੀ ਨਿਕਲੀ ਜਾਂਦਾ ਜੀ, ਦੱਸੋ ਕੀ ਦੇਖੀਏ ਕੀ ਨਾ ਦੇਖੀਏ।
ਓਏ ਹੋਏ, ਉਹ ਦੇਖੋ ਪਾਣੀ ਬੋਇਲ ਹੋ ਰਿਹਾ ਉਧਰੋਂ ਧਰਤੀ।
ਇਹਨੂੰ ਕਹਿੰਦੇ ਆ ਧਰਤੀ ਤੇ ਪਤਾਲ, ਕਹਿ ਸਕਦੇ ਜੀ।
ਹਾਂਜੀ, ਫਿਰ ਪਤਾਲ ਦੇ ਵਿੱਚ ਇਦਾਂ ਉਬਲਦਾ ਹੀ ਥੱਲੇ
ਪਤਾਲ ਦੇ ਵਿੱਚ ਅੱਗਾਂ ਨਿਕਲਦੀਆਂ ਜੀ, ਅੱਗਾਂ।
ਹੈ।
ਹਾਂਜੀ, ਭਾਂਬੜ ਮੱਚਦੇ ਆ।
ਆ ਉਬਲਦਾ ਇਧਰੋਂ ਦੀ ਜਾ ਕੇ ਪਾਣੀ ਉਬਲ ਰਿਹਾ ਦੇਖੋ।
ਕਿੱਥੇ ਉਬਲਦਾ? ਹਾਏ, ਇਧਰੋਂ ਜੀ ਨਾ ਜਾ, ਮੈਨੂੰ ਤਾਂ ਡਰ ਲੱਗਦਾ, ਐਵੇਂ ਤੂੰ ਵਿੱਚ ਬੁੱਚ ਨਾ ਗਿਰ ਜੀਂ ਕਿਤੇ।
ਨਹੀਂ ਨਹੀਂ, ਮੈਂ ਨੇੜੇ ਨਹੀਂ ਜਾਂਦੀ।
ਲਾਗੋ ਦੀ ਦਿਖਾ ਦੋ ਆ ਲਾਗੇ।
ਏਦਾਂ ਹੀ ਦਿਖਾ ਦੇ ਬਸ ਮਾੜਾ ਜਿਹਾ ਦੂਰ ਬਸ।
ਨਹੀਂ ਨਹੀਂ, ਆ ਆ ਜਾਓ।
ਉਹ ਨਾ ਜਾ,
ਨਹੀਂ ਕੁਛ ਹੁੰਦਾ। ਹਾਈ, ਧੱਕਾ ਨਾ ਮਾਰਿਓ ਤੁਸੀਂ।
ਆਓ ਬਲ
ਪਰ ਮੇਰੇ ਨਵੇਂ ਬੂਟ ਪਾਇਆ, ਮੈਂ ਅੱਗੇ ਨਹੀਂ ਜਾਣਾ। ਉਹ ਦੇਖੋ ਪਾਣੀ,
ਹੱਥ ਲਾ ਕੇ ਦੇਖਣਾ ਚਾਹੀਦਾ ਨਾ,
ਫਿਰ ਜੇ ਸੜ ਗਿਆ ਹੱਥ।
ਪਤਾ ਨਹੀਂ ਹੁਣ।
ਬਰਨੌਲ ਹੈਗੀ ਆ।
ਸਲਫਰ ਨੇ ਸੜ ਵੀ ਜਾਣਾ ਜੀ।
ਲੈ ਮਾੜਾ ਦੇਖੀ,
ਪਹਿਲਾਂ ਪਹਿਲਾਂ ਡੱਕੇ ਨੂੰ ਹੱਥ ਡੱਕਾ ਪਾਓ।
ਆਹ ਦੇਖੋ ਜੀ ਕਿੰਨਾ ਇੱਥੇ ਮੈਂ ਵਿੱਚ ਨਹੀਂ ਜਾ ਸਕਦਾ, ਬਹੁਤ ਗਿੱਲਾ ਹੈ ਇੱਥੇ।
ਹਾਏ ਹਾਏ ਹਾਏ,
ਮੈਂ ਸੋਚਿਆ ਸੀ ਮੈਂ ਹੱਥ ਲਾ ਕੇ ਦੇਖਦਾ ਪਾਣੀ ਨੂੰ, ਇਹ ਤਾਂ ਦਲਦਲ ਜੀ ਵਿੱਚ ਖਿੱਚ ਲੂ ਮੈਨੂੰ, ਬਹੁਤ ਖਤਰਨਾਕ ਕੰਮ ਆ।
ਪੋਲੀ ਆ ਹਨਾ ਜ਼ਿਆਦਾ ਗਾਂ। ਆ ਦੇਖੋ ਸੀ, ਆ ਦੇਖ ਵਿੱਚ ਪਾਣੀ ਆ।
ਰਹਿਣ ਦੇ ਜੀ, ਇੱਥੇ ਠੀਕ ਆ, ਇੱਥੇ ਠੀਕ ਲੱਗਦਾ ਨਾ ਥੋੜਾ ਜਿਹਾ,
ਇੱਥੇ ਵੀ ਥੋੜਾ ਜਿਹਾ ਘੱਟ ਆ।
ਹਾਏ ਹਾਏ, ਸ਼ੂਜ਼ ਗੰਦੇ ਹੁੰਦੇ ਪਏ ਆ।
ਇੱਥੇ ਠੀਕ ਆ। ਹੁੰਦੇ ਪਏ। ਲੋ ਜੀ, ਹੁਣ ਆਪਾਂ ਨੂੰ ਪਾਣੀ ਨੂੰ ਹੱਥ ਲਾ ਲਈਏ।
ਨਹੀਂ ਨਹੀਂ, ਜੇ ਸੜ ਗਿਆ ਹੱਥ,
ਨਹੀਂ, ਸੜ ਜਾਂਦੀ ਜੇ ਸਕਿਨ।
ਸੱਚੀ ਕਹੋ,
ਸੱਚੀ ਮੈਂ ਮੈਂ ਮੈਨੂੰ
ਸਕਿਨ ਸੜ ਜਾਣੀ ਆ।
ਫੇਰ ਮੈਂ ਹੱਥ ਕਿੱਥੋਂ ਧੋਊਂਗਾ?
ਚੇਤਾ, ਸਾਡੇ ਸਕੂਲ ਹੋਇਆ ਸੀਗਾ ਏਦਾਂ, ਇੱਕ ਇੱਕ ਬੱਚੇ ਨੇ ਦੂਸਰੇ ਦੇ ਉੱਤੇ ਪਾ ਦਿੱਤਾ ਸੀਗਾ ਤੇ ਉਹਦੀ ਸ਼ਰਟ ਅੰਦਰ ਤੱਕ ਸੜ ਗਈ ਸੀ।
ਮੈਂ ਪਤਾ ਕੀ ਕਰ ਸਕਦੇ ਆ,
ਓ ਰਹਿਣ ਦੇ, ਰਹਿਣ ਦੇ, ਨਾ ਕਰ,
ਮੈਂ ਇੱਕ ਐਕਸਪੈਰੀਮੈਂਟ ਕਰਦੀ ਆ।
ਹੁਣ ਮੈਨੂੰ ਇਹ ਨਹੀਂ ਪਤਾ ਇਹ ਉਹੀ
ਨਾ ਕਰ ਪ੍ਰਭ,
ਆ ਲੱਕੜ ਪਾਉਣੀ ਆ ਮੈਂ।
ਵਾਲਾ ਸਿਸਟਮ ਆ ਜਾਂ ਨਹੀਂ।
ਤੂੰ ਰਹਿਣ ਦੇ,
ਨਹੀਂ,
ਲੱਕੜ ਤੇ ਅੰਦਰ ਹੀ ਆਲਰੇਡੀ ਹੈਗੀਆਂ ਨੇ।
ਇੱਥੇ ਛੱਡ ਦੇ ਏਦਾਂ ਹੀ। ਲੱਕੜ ਨੂੰ ਥੋੜਾ ਕੁਝ ਹੋਣਾ, ਲੱਕੜ ਤੇ ਸਕਿਨ 'ਚ ਕੋਈ ਫਰਕ ਨਹੀਂਗਾ।
ਉਹ ਲੱਕੜ ਨੂੰ ਟੱਚ ਕਰਕੇ ਮੈਂ ਸਕਿਨ ਨੂੰ ਕਰੂੰਗੀ।
ਠੰਡਾ ਕੀ ਪਤਾ ਠੰਡਾ ਜਾਂ ਗਰਮ ਹੈ, ਕੀ ਹਿਸਾਬ ਪਤਾ।
ਨਹੀਂ ਜੀ ਨਹੀਂ, ਆ ਜਾਓ, ਪੰਗੇ ਲਈ ਜਾਂਦੇ, ਆ ਜਾਓ ਯਾਰ।
ਕੁਛ ਨਹੀਂ ਆ।
ਚੱਲ ਆਈ ਜਾ ਹੱਥ। ਆ ਦੇਖ ਲਓ ਜੀ, ਹਟਦੀ ਨਹੀਂ ਪਈ ਹੈਗੀ, ਬਾਅਦ ਚ ਨਾ ਕਿਉਂ ਦੱਸਿਆ ਨਹੀਂ।
ਪ੍ਰਭ ਆ ਜਾ ਯਾਰ।
ਚੰਗਿਆੜਾ ਜਿਹਾ ਨਿਕਲਿਆ, ਸੜ ਰਹੀ ਆ ਸਕਿਨ ਮੇਰੀ। ਹਾਏ,
ਤੇ ਕਿਉਂ ਤੂੰ ਹੱਥ ਲਾਇਆ ਫਿਰ? ਤੈਨੂੰ ਕਿਹਾ ਸੀ ਹੱਥ ਨਾ ਲਾ।
ਸੱਚੀ ਇਚੀ ਹੋ ਰਹੀ ਹੈ।
ਆ ਪੁੱਠੇ ਕੰਮ ਕਰ, ਮੈਂ ਕਿਹਾ ਹੁਣ।
ਵਿੱਚ ਪਾਣੀ ਪਾਣੀ ਦੇ ਹੱਥ ਮਾਰ।
ਚਲ ਆ ਜਾ, ਪਾਣੀ ਪਾਣੀ ਸੱਚੀ ਛੱਡ ਰਿਹਾ।
ਹਾਂ,
ਚਲ ਆ ਜਾ ਫਿਰ, ਉੱਧਰ ਪਾਣੀ ਦੇਖਦੇ। ਇਹ ਪੰਗਾ ਲੈ ਲਿਆ ਜੀ ਆਪਾਂ ਤਾਂ ਨਵਾਂ ਹੀ, ਸਲਫਰ ਵਾਲੇ ਪਾਣੀ ਨੂੰ ਹੱਥ ਲਾ ਕੇ।
ਤੁਸੀਂ ਮੈਨੂੰ ਕਿਹਾ ਸੀ ਕਰਕੇ ਦਿਖਾ, ਤੁਸੀਂ ਕਿਹਾ ਸੀ ਕਰਕੇ ਦਿਖਾ,
ਹੈਂ, ਚੱਲ ਆ ਜਾ ਹੁਣ ਬਾਹਰ ਆ ਜਾ, ਉਹਦੇ ਪਾਣੀ ਲੱਗਾ ਧੋਲਾ।
ਤਾਂ ਹੀ ਲਾਇਆ ਨਾ ਇਹਨਾਂ ਨੇ। ਸੱਚੀ ਆ, ਉਂਗਲੀ ਸੜ ਰਹੀ ਆ ਮੇਰੀ, ਸੱਚੀ ਕਹਿ ਰਹੀ ਆ।
ਡਰਾਮੇ ਨਾ ਕਰ। ਐਂਬੂਲੈਂਸ ਬੁਲਾਵਾਂ?
ਨਹੀਂ, ਆ ਕੇ ਦੇਖ ਲਓ।
ਐਂਬੂਲੈਂਸ। ਚੱਲ ਆ ਜਾ ਪਲੀਜ਼।
ਆ ਆ ਆ ਦੇਖ ਲਓ ਨਿਸ਼ਾਨ ਦਿਖਾ ਮੈਂ, ਉਰੇ ਆਓ, ਸੱਚੀ ਦੇਖ ਲਓ, ਆਇਓ, ਆ ਦੇਖ ਲਓ ਖੁਸ਼ੀ, ਆ ਦੇਖ ਲਓ ਬਰਨਿੰਗ।
ਸੱਚੀ ਕਹਿ, ਸਹੁੰ ਖਾ। ਉਰੇ ਆ ਕੇ ਦਿਖਾ, ਉਰੇ ਆ ਕੇ ਦਿਖਾ, ਆ ਜਾ।
ਹਾਂ,
ਉਰੇ ਆ ਕੇ ਦਿਖਾ, ਦੇਖ ਲਓ।
ਮੈਂ ਹੁਣ ਕਿੱਦਾਂ ਟੱਪ ਕੇ ਆਵਾਂ?
ਮੈਂ ਬਿਮਾਰ ਹਾਂ, ਮੇਰੇ ਸੱਟ ਵੱਜੀ।
ਬਿਮਾਰ ਵੀ ਹੋ ਗਈ ਨਹੀਂ ਛੇਤੀ। ਕੰਡ ਦੇਖ ਲਓ ਕੁੜੀਆਂ
ਨਹੀਂ ਭਾਈ ਸੱਚ
ਆ ਦੇਖ ਲਓ, ਆ ਦੇਖ ਲਓ, ਨਿਸ਼ਾਨ ਬਣ ਗਏ ਉਰੇ, ਇਚਿੰਗ ਹੋ ਰਹੀ ਆ ਉਰੇ।
ਦੇ। ਹਾਂ, ਆ ਤਾਂ ਫੜ ਜਾ ਪੈ ਗਿਆ।
ਸੱਚੀ ਕਹਿ ਰਹੀ ਹਾਂ ਮੈਂ, ਹਾਈ ਸੱਚੀ ਕਹਿ ਰਹੀ ਹਾਂ ਮੈਂ, ਆ ਦੇਖ ਨਿਸ਼ਾਨ ਬਣ ਗਏ।
ਤੇ ਤੂੰ ਕਿਉਂ ਹੱਥ ਲਾਇਆ?
ਤੁਸੀਂ ਕਿਹਾ ਸੀ ਮੈਨੂੰ, ਤੁਸੀਂ ਕਿਹਾ ਸੀ ਲਾ ਕੇ ਦੇਖ ਲੈ, ਕੁਛ ਨਹੀਂ ਹੁੰਦਾ।
ਮੈਂ ਕਿਹਾ ਸੀ ਨਾ ਚੱਲ ਜਾਂਦਾ।
ਹੁਣ ਫਿਰ ਕੁਛ ਹੈਗੀ ਆ?
ਸੱਚੀ ਮੂੰਹ ਨਾਲ ਹੱਥ ਪਾ ਕੇ ਥੁੱਕ ਦੇ।
ਹਾਂ, ਫਿਰ ਮੇਰੇ ਮੂੰਹ ਤੇ ਜੇ- ਮੇਰੇ ਮੂੰਹ 'ਚ ਹੋ ਜੂਗੇ ਛਾਲੇ।
ਪਾਣੀ ਨਹੀਂ ਹੈਗਾ ਉਰੇ। ਉਹ ਸਾਹਮਣੇ ਉੱਤੇ ਜਾਂਦੇ ਬ੍ਰਿਜ ਤੇ।
ਪਾਣੀ ਹੈਗਾ ਹੋਰ।
ਓਏ ਗਰਮ ਹੈ, ਉਬਲ ਰਿਹਾ ਹੈ, ਮੇਰਾ ਹੱਥ ਸੜਾਤਾ।
ਸੱਚੀ ਗਿਆ ਤੇ ਯਾਰ ਤੂੰ ਕਾਹ ਤੋਂ ਹੱਥ ਲਾਇਆ? ਮੈਂ ਤਾਂ ਲਾਇਆ ਨਹੀਂ। ਚਲ ਆ ਜਾ ਫਿਰ।
ਆ ਦੇਖ ਲਓ, ਆ ਤਿੰਨ ਚਾਰ ਜਗ੍ਹਾ ਮੈਂ ਡੰਟਾ ਡੰਡੇ ਨਾਲ ਟੱਚ ਕੀਤਾ, ਛਾਲੇ ਬਣ ਗਏ।
ਤੇ ਤੂੰ ਕਾਹਦੇ ਕੀਤਾ?
ਤੁਸੀਂ ਕਿਹਾ ਸੀ ਮੈਨੂੰ,
ਮੈਂ ਤਾਂ ਕਿਹਾ ਹੀ ਨਹੀਂ, ਝੂਠ ਬੋਲਦੀ ਆ।
ਤੁਸੀਂ ਕਿਹਾ ਸੀ ਕੁਛ ਨਹੀਂ ਹੈਗਾ, ਮੈਂ ਦੇਖਦਾ, ਫਿਰ ਮੈਂ ਕਿਹਾ ਮੈਂ ਵੀ ਦੇਖ।
ਉਹ ਨਹੀਂ ਯਾਰ, ਮੈਂ ਨਹੀਂ ਕਿਹਾ। ਆ ਜਾ ਪਲੀਜ਼, ਮੇਰਾ ਨਾਂ ਨਾ ਲਾ ਹੁਣ, ਗਾਲਾਂ ਪਵਾਏਂਗੀ ਮੇਰੇ ਨੂੰ।
ਖੁਸ਼ੀ ਆ ਜਾ।
ਆ ਜਾ ਇੱਧਰ ਮਾੜਾ, ਇੱਧਰ ਦੇਖ ਕੇ ਆਈਏ ਅੱਗੇ, ਇੱਧਰ ਅੱਗੇ ਦੇਖ ਕੇ ਆਉਣਾ ਜੀ। ਉੱਥੇ ਪਾਣੀ ਹੋਊਗਾ ਪ੍ਰਭ, ਆ ਜਾ ਅੱਗੇ।
ਹਾਏ, ਆ ਦੇਖੋ ਕਿੱਦਾਂ ਵੱਧ ਰਿਹਾ ਛਾਲਾ, ਆ ਦੇਖ ਲਓ, ਪਹਿਲਾਂ ਛੋਟਾ ਸੀ, ਆ ਵਧਣ ਲੱਗ ਗਿਆ।
ਤੂੰ ਨਾ ਕਰਨਾ, ਆ ਜਾ ਫਿਰ, ਅੱਗੇ ਪਾਣੀ ਹੋਊਗਾ, ਉੱਥੇ ਧੋ ਲੈਣੇ ਹੱਥ ਯਾਰ।
ਥੋੜੀ ਜਾਣਾ ਆਪਾਂ ਰੋਡ ਪਾਰ ਕਰਕੇ ਤੇ ਖਤਮ ਹੋ ਗਿਆ।
ਉਹ ਦੇਖ ਤਾਂ ਉੱਬਲਦਾ ਪਾਣੀ।
ਉੱਤੇ ਹੁਣ ਹੈਗਾ।
ਦੇ ਪੀਣੋ ਆਮ a bowler like
ਲੈ ਦੇਖ ਲਓ ਕਿਵੇਂ ਖੇਡਣ ਲੱਗ ਗਏ,
oh
ਖੇਡੀ ਜਾਓ।
yeah,
ਹਾਏ, ਉਹ ਕੱਲੇ ਵਿਚਾਰੇ ਨੂੰ ਭਜਾਈ ਜਾਂਦੇ, ਖੇਡੀ ਜਾਂਦੇ ਆਪ। ਉਹਨੂੰ ਕਹਿ ਤੂੰ ਖੇਡ ਲੈ। ਆ
thank you buddy, see ya. ਸੋ ਜੀ ਹੁਣ ਮੈਂ ਵਾਰਮ ਅਪ ਹੋ ਗਿਆ ਥੋੜੀ ਜਿਹੀ ਕ੍ਰਿਕਟ ਖੇਡ ਕੇ, ਜਦੋਂ ਤੁਸੀਂ ਦੇਖ ਸਕਦੇ ਹੋ। ਹੁਣ ਮੇਰੇ 'ਚ એનર્ਜੀ ਬਹੁਤ ਜ਼ਿਆਦਾ ਆ ਗਈ ਆ।
ਦੋ ਬਾਲਾਂ ਕਰਾਈਆਂ।
ਹੁਣ ਆਪਾਂ ਤੁਹਾਨੂੰ ਹੋਰ ਪਾਣੀ ਅੱਗੇ ਦਿਖਾਉਣੇ ਉੱਬਲਦਾ ਹੋਇਆ, ਜਿਹਦੇ ਨਾਲ ਮੇਰਾ ਖੂਨ ਵੀ ਉੱਬਲਣ ਲੱਗ ਗਿਆ। ਹੁਣ ਆਜੋ
ਇਹ ਇਹ ਆਪ ਬੰਦਾ ਸ਼ਰਾਰਤਾਂ ਕਰਦਾ। ਵਾਓ, ਫਲਾਵਰ ਦੇਖੋ ਕਿੰਨੇ ਸੋਹਣੇ, ਪਿੰਕ ਆ, ਪਿੰਕ ਫਲਾਵਰ ਦੇਖੋ।
ਆਜੋ, ਨਾਲੇ ਤੁਹਾਨੂੰ ਮੌਰੀਆਂ ਦਾ ਸਾਈਨ ਦਿਖਾ ਦਈਏ। ਆ ਦੇਖੋ ਇੱਕ ਹੋਰ ਮੌਰੀ ਜਿਹਦੇ ਮੂੰਹ ਤੇ ਟੈਟੂ ਬਣਿਆ।
ਤੇ ਅਸੀਂ ਹਮੇਸ਼ਾ ਮੌਰੀਓ ਹੀ ਦਿਖਾਉਂਦੇ ਹਾਂ ਆਪਾਂ ਇੱਥੇ।
ਯਾਰ ਮੌਰੀਆਂ ਦੀ ਕੰਟਰੀ ਹੈ, ਮੌਰੀ ਦਿਖਾਉਣੇ ਅਸੀਂ। ਇਹ ਮੌਰੀ ਮੇਰਾ ਯਾਰ ਹੈ ਜੀ। ਮੇਰੇ ਬੂਟ ਗਿੱਲੇ ਹੋ ਗਏ ਯਾਰ, ਪੈਰਾਂ 'ਚ ਪਾਣੀ ਵੜ ਗਿਆ।
ਮੇਰੇ ਵੀ।
Do not leave designated walkways. Do not climb over barriers, fence and do not, ਵੀ ਕਹਿੰਦੇ ਨਹਾਓ ਨੂਓ ਨਾ ਜੀ ਵਿੱਚ, ਇਹ ਕੰਮ ਔਖਾ, ਨਾ ਤੁਰ ਕੇ ਅੰਦਰ ਜਾਓ, ਨਾ ਹੀ ਟੱਪ ਕੇ ਜਾਓ। ਸਲਫਰ ਦਾ ਪਾਣੀ ਜਿਹੜਾ ਸਟੀਮ ਬਣ ਬਣ ਕੇ ਉੱਡ ਰਿਹਾ ਜੀ, ਤੇ ਉਹ ਦੇਖੋ ਆ ਡ੍ਰੌਪਲੇਟਸ ਪੇੜ ਦੇ ਉੱਤੇ ਕਿਦਾਂ, ਆਹ ਦੇਖੋ ਟਿਮਕਣੇ ਟਿਮਕਣੇ।
ਕਿੱਦਾਂ ਰਹਿੰਦੇ ਆ ਯਾਰ ਲੋਕ ਇੱਥੇ ਇੰਨੀ ਸਮੈਲ ਦੇ ਵਿੱਚ।
ਇਸ ਤੋਂ ਵੀ ਭੈੜੀ ਸਮੈਲ ਕਿਹਦੀ ਹੁੰਦੀ ਆ ਖੁਸ਼ੀ?
ਅਮੋਨੀਆ ਦੀ।
ਅਮੋਨੀਆ। ਲੋ ਜੀ, ਆਪਾਂ ਸਰਕਾਰ ਅੱਗੇ ਰਿਕੁਐਸਟ ਕਰਦੇ ਆਂ ਵੀ ਇੱਥੇ ਹੁਣ ਅਮੋਨੀਆ ਦੀਆਂ ਗੈਸਾਂ ਵੀ ਛੱਡੀਆਂ
ਅਮੋਨੀਆ ਐਸਿਡ।
ਨਹੀਂ, ਉਹ ਉਹ ਉਹਦੀ ਅੱਛਾ ਨਹੀਂ ਕਰਨਾ।
ਜਾਣ, ਜਿਹੜੀਆਂ ਕਿ ਸਾਡੇ ਬੰਦੇ ਇੱਥੇ ਸੁੰਘਣਾ ਪਸੰਦ ਕਰਨਾ ਚਾਹੁੰਦੇ ਆ। ਇਹਦੇ ਅੰਦਰ ਜਾਣਾ ਅਲਾਉਡ ਨਹੀਂਗਾ, ਦੇਖੋ ਲਿਖਿਆ ਹੋਇਆ, ਪਲੀਜ਼ ਕੀਪ ਆਫ।
ਕੋਈ ਸਪੈਸ਼ਲ ਕਾ ਪਰ
ਪਰ ਆਪਣੇ ਬੰਦੇ ਪੁੱਠੇ ਕੰਮ ਕਰਨੋਂ ਹਟਦੇ ਨਹੀਂ, ਮੈਨੂੰ ਪਤਾ ਹੁਣ ਤੂੰ ਜਾਏਂਗੀ।
ਇਹ ਮੇਰੇ ਗਾਲਾਂ ਪਵਾ ਦੋ ਤੁਸੀਂ।
ਦੇਖੋ ਅੰਦਰ ਜਾਣਾ ਚਾਹੁੰਦੀ ਸੀਗੀ ਜੀ, ਤੇ ਮੈਂ ਇਹਨੂੰ ਧੱਕਾ ਮਾਰ ਕੇ ਥੋੜੀ ਹੈਲਪ ਕਰਤੀ।
ਪਰ ਆ ਦੇਖੋ, ਉਹਨਾਂ ਨੂੰ ਡਿਸਟਰਬ ਨਾ ਨਾ ਕਰਿਓ।
ਸੱਚੀ ਓਏ, ਸਾਰੇ ਸਿੰਗਰ ਨੇ। ਵਾਓ ਵਾਓ, ਸੋ ਬਿਊਟੀਫੁਲ। ਸਾਰੇ ਕਿੰਨਾ ਲੀਨ ਹੋਏ ਪਏ ਦੇਖੋ, ਕਿਸੇ ਨੇ ਨਹੀਂ ਸਾਡੇ ਵੱਲ ਦੇਖਿਆ ਵੀ ਬਾਹਰ ਕੌਣ ਕੌਣ ਨਹੀਂ। ਬਹੁਤ ਹੀ ਅੱਛਾ ਜੀ, ਸਾਹਮਣੇ ਚੱਲ ਰਿਹਾ ਦੇਖੋ। ਇਹ ਕਰਦੇ ਆ ਜੀ ਗੋਰੇ ਇੰਜੋਏ ਲਾਈਫ ਦਾ, ਸਭ ਕੁਝ ਭੁੱਲ ਕੇ ਲੱਗੇ ਹੋਏ ਐਨ ਚਿੱਲ ਮੋਡ ਤੇ।
ਇੱਕ ਚੀਜ਼ ਦੱਸਾਂ, ਯੰਗਸਟਰ ਘੱਟ ਨੇ, ਬਜ਼ੁਰਗ ਨੇ, ਓਲਡ, ਉਹ ਵੀ ਸੱਠ ਨਹੀਂ ਸੱਤਰ ਪਲੱਸ ਵਾਲੇ ਨੇ ਉਰੇ।
ਹਾਂਜੀ, ਸਾਰੇ ਬਜ਼ੁਰਗ ਨੇ ਜੀ, ਸਾਰੇ ਬਜ਼ੁਰਗ ਨੇ। ਬਹੁਤ ਵਧੀਆ।
ਬਹੁਤ ਵਧੀਆ, ਵਾਓ।
ਚਲੋ ਆ ਜਾਓ ਅੱਗੇ।
ਆਹ ਦੇਖੋ ਕਿੰਨੇ ਸੋਹਣੀ ਆ।
ਓ ਵਾਓ, ਕਿੰਨਾ ਸੋਹਣਾ ਫਾਊਂਟੇਨ ਚੱਲ ਰਿਹਾ ਦੇਖੋ।
ਆ ਵੀ ਹੱਟ ਬਹੁਤ ਸੋਹਣੀ ਆ।
ਚਲੋ ਇੱਥੇ ਵੀਡੀਓ ਬਣਾਉਂਦੇ ਆ।
ਅੱਜ ਬਹੁਤ ਸੋਹਣਾ ਲੱਗ ਰਿਹਾ, ਮੈਂ ਫਸਟ ਟਾਈਮ ਆਈ ਹਾਂ ਇੱਥੇ, ਮੈਂ ਪਹਿਲਾਂ ਨਹੀਂ ਆਈ ਕਦੇ ਵੀ।
ਹੂੰ, ਬਹੁਤ ਸੋਹਣਾ ਜੀ।
ਵਾਓ।
ਆ ਚੀਜ਼ ਦਾ ਐਕਸਪਰਟ ਆ ਮੈਂ, ਮੈਂ ਸਿਖਾਉਂਦਾ ਰਿਹਾ।
ਅੱਛਾ, ਤੁਸੀਂ ਕਦੋਂ ਕਰਦੇ ਰਹੇ? ਅੱਛਾ ਜੀ, ਬਸ ਕਰੋ।
ਮੈਂ ਮੰਜੇ ਵੀ ਬੁਣ ਲੈਂਦਾ, ਮੈਂ ਆਹ ਗੋਲ ਗੋਲ ਘੁਮਾ ਵੀ ਲੈਂਦਾ।
ਅੱਛਾ,
ਜਾਣੀ ਕਿ ਹੁਣ ਇਹਦੇ ਲਈ ਤੁਹਾਨੂੰ ਲਚਕ ਚਾਹੀਦੀ ਬਹੁਤ ਜ਼ਿਆਦਾ ਇਦਾਂ, ਠੀਕ ਆ।
ਤੇ ਆ ਆ ਘੁੰਮ ਰਿਹਾ ਮਤਲਬ।
ਵਨ ਟੂ,
ਉਹ ਲੈ
ਮੰਨ ਗਿਆ, ਐ ਘੁਮਾਈਦਾ, ਇੱਕ ਵਾਰੀ ਘੁਮਾਈਦਾ ਪਰ ਵਾਰ ਵਾਰ ਨਹੀਂ। ਗੁੱਡ ਹੈ, let's go.
ਕੰਮ ਦੇ ਲੈ ਮੁੰਡੇ ਦੇ।
ਜੇ ਖੇਡਣਾ ਹੋਵੇ ਇਹਦੇ ਨਾਲ ਤੁਸੀਂ ਖੇਡ ਵੀ ਸਕਦੇ ਹੋ।
ਇਹਨੂੰ ਇਹਨੂੰ ਸੈਂਟਰ 'ਚ ਮਾਰੋ ਭਗਾ ਕੇ, ਦੇਖ ਕਿੰਨੀ ਦੂਰ ਜਾਂਦਾ।
ਹਾਂ, ਭਗਾ ਕੇ ਇੱਧਰ ਮਾਰੂੰਗਾ, ਇੱਧਰ ਚੱਕ ਕੇ
ਇੱਧਰ ਇੱਧਰ। ਉਹ ਵਾਹ।
ਗੁੱਡ ਟੂ ਪਲੇ ਹੈ ਨਾ।
ਤੇ ਪਲੇਨ ਇੱਥੇ ਵੀ ਅਲਾਊਡ ਨਹੀਂ। ਅੰਕਲ ਜੀ, ਆ ਦੇਖਿਓ ਕਿੱਥੇ ਚੱਲ ਗਏ।
ਲਿਖਿਆ ਨਹੀਂ, ਪਰ ਇੱਥੇ ਮੈਂ ਲੱਭ ਰਹੀ ਸੀ।
ਆ ਦੇਖੋ ਕਿੱਥੇ ਚੱਲ ਗਏ।
ਇਹ ਇਹ ਲੋ- ਇਹ ਦੇਸ਼ ਇਹਨਾਂ ਦੇ ਰਹਿਣ ਯੋਗ ਨਹੀਂ ਹੈ।
ਜਿੱਥੋਂ ਚੱਕਿਆ ਉੱਥੇ ਰੱਖ ਤੂੰ ਮੰਨਦੀ ਆ।
ਇੱਥੋਂ ਚੁੱਕਿਆ ਸੀ।
ਇਹਨੂੰ ਕਹਿੰਦੇ ਸਕਿੱਲ। ਉੱਥੇ ਹੀ ਚੱਕਿਆ ਸੀ ਤੇ ਉੱਥੇ ਹੀ ਰੱਖਤਾ।
ਕੀ ਕਹਿੰਦੇ ਹੋ? ਕੀ? ਜਿੱਥੋਂ ਚੱਕਿਆ ਸੀ ਉੱਥੇ ਹੀ ਆ ਗਿਆ।
ਹਾਂ, ਚਲਾ ਜਾਓ।
ਤੇ ਉਹ ਵੀ ਕੋਈ ਤੁਹਾਡੇ ਵਰਗਾ ਕਮਲਾ ਹੋ ਜੇ।
ਆਹ ਦੇਖ, ਇਹਨਾਂ ਨੇ ਇੱਥੇ ਗੁੰਨੀਆਂ ਲਾਇਆ, ਸੂਤ ਸੂਤ ਲਾਇਆ ਹੋਇਆ ਇਹਨਾਂ ਨੇ, ਇੱਥੇ ਵੀ ਬਣਾਉਣਾ ਹਲੇ।
ਇਹ ਕੀ ਆ? ਇੱਥੇ ਪਾਰਕ ਬਣਾਉਣਾ ਤੁਸੀਂ, ਟੇਢਾ ਮੇਢਾ ਕਰ ਦੋ ਇਹਨਾਂ ਦਾ ਆਹ।
ਹੂੰ, ਚਲੋ ਚੱਲੀਏ।
ਇਹ ਇਹ ਧਾਗੇ ਧੁੱਗੇ ਕਿਤੇ ਹੋਰ ਹੂਰ ਕਰ ਦੋ, ਫਿਰ ਉਹ ਛੋਟਾ ਬਣ ਜੂ ਪਾਰਕ।
ਅਸੀਂ ਕਿਉਂ ਕਰੀਏ? ਅਸੀਂ ਗਲਤ ਕੰਮ ਨਹੀਂ ਕਰਦੇ। ਸੂਰਮਾ ਪੰਜਾਬ ਨੂੰ ਬਿਲੋਂਗ ਕਰਦਾ, ਨਾ ਕੰਮ ਰੋਂਗ ਕਰਦਾ। ਹੇ, ਸੋ ਇਹ ਹੈਗਾ ਜੀ ਪੋਲੀਨੇਸ਼ੀਅਨ ਸਪਾ ਸਪਾ ਪੂਲ ਆ।
ਆਹ ਦੇਖੋ, ਚਿੱਟੀ ਹੋਈ ਪਈ ਆ ਧਰਤੀ ਇੱਥੇ।
ਇੱਥੇ ਇੱਥੇ ਵੀ ਗਰਮ ਪਾਣੀ ਆ।
ਆ ਸਾਰੀ ਚਿੱਟੀ ਹੋਈ ਪਈ ਆ ਧਰਤੀ।
ਓ ਵਾਹ,
ਆਹ ਦੇਖੋ, ਪਾਣੀ ਉਬਲ ਰਿਹਾ ਉੱਥੇ।
ਦੇਖੋ ਜੀ, ਆ ਵੀ ਪਾਣੀ ਲਿਟਰਲੀ ਬੋਇਲ ਹੋ ਰਿਹਾ।
ਤੁਸੀਂ ਅੱਗੇ ਨੂੰ ਜਾ।
ਮੈਨੂੰ ਤਾਂ ਲੱਗਿਆ ਕਿਤੇ ਕੋਈ ਫੁਹਾਰਾ।
ਨਹੀਂ ਨਹੀਂ ਨਹੀਂ
ਹੁਣ ਮੈਂ ਹੱਥ ਨਾ ਹੀ ਲਾਵਾਂ ਨਾ, ਕਿ ਪਹਿਲਾਂ ਤੋਂ ਹੱਥ ਛਡਾ ਲਿਆ। ਆਹ ਦੇਖੋ ਜੀ, ਪਾਣੀ ਉੱਬਲ ਰਿਹਾ।
ਯਾਰ, ਉਹ ਕੈਮੀਕਲ ਨਾਲ ਬੋਇਲ ਹੋ ਰਿਹਾ, ਅੱਗ ਵਾਲਾ ਬੋਇਲ ਨਹੀਂ ਹੋ ਰਿਹਾ ਇਹ।
ਫਿਰ ਥੋੜਾ ਬਹੁਤਾ ਉਹ ਵਾਰਮ ਤਾਂ ਹੋਣਾ ਚਾਹੀਦਾ।
ਕੈਮੀਕਲ ਨਹੀਂ, ਕੈਮੀਕਲ ਹੈ ਉਹ, ਕੈਮੀਕਲ ਰਿਐਕਟ ਹੋ ਰਿਹਾ ਏ। ਪਾਣੀ ਬੋਇਲ ਨਹੀਂਗਾ ਹੋ ਰਿਹਾ, ਗਰਮ ਨਹੀਂ ਹੈਗਾ।
ਇੱਥੇ ਦੇਖੋ।
ਸੋ ਇਹ ਤੁਸੀਂ ਹਾਂ, ਦੇ ਮਾੜਾ ਜਿਹਾ ਜ਼ੋਰ ਲਾ ਰਿਹਾ ਇੱਥੇ ਵੀ, ਜਿੱਦਾਂ ਕੋਈ ਅੰਦਰ ਮੱਛਲੀ ਫਸੀ ਹੋਵੇ ਨਾ, ਬੁਲਬੁਲੇ ਮਾਰੀ ਜਾਂਦੀ ਹੋਵੇ।
ਨੀਚੇ ਗੈਸ ਹੈ ਕੋਈ ਇਹਦੇ ਅੰਦਰ, ਸਲਫਰ ਗੈਸ ਹੈ। ਪਾਣੀ ਬੋਇਲ ਹੋ ਰਿਹਾ, ਕਲਰ ਹੀ ਦੇਖੋ ਤੁਸੀਂ ਪਾਣੀ ਦਾ।
ਸੋ ਮੈਨੂੰ ਨਹੀਂ ਪਤਾ ਜੀ ਇਹਨੂੰ ਟੱਚ ਕਰਨਾ ਕੀ ਹੁੰਦਾ। ਵੈਸੇ ਮੇਰੇ ਵੀ ਥੋੜੀ ਜਿਹੀ ਖਾਜ ਹੋਣ ਲੱਗ ਗਈ ਉਂਗਲ ਤੇ। ਪਤਾ ਨਹੀਂ ਜੀ ਕੀ ਹਿਸਾਬ ਹੈ ਇਹਦਾ।
ਬਈ ਨਾ ਹੀ ਕਰੋ, ਜਦੋਂ ਮੇਰੇ ਸੜ ਹੋ ਗਿਆ, ਦਵਾਈ ਲਵਾਈ ਆ ਮਸਾਂ।
ਅੱਛਾ, ਚੱਲ ਕੋਈ ਗੱਲ ਨਹੀਂ। ਹਾਂਜੀ, ਤਾਂ ਇਹ ਸੀਗਾ ਜੀ ਆਪਣਾ ਛੋਟਾ ਜਿਹਾ ਇੱਕ ਟ੍ਰੇਲਰ ਕਹਿ ਸਕਦੇ ਹੋ, ਜਿਹੜਾ ਕਿ ਤੁਹਾਨੂੰ ਅੱਜ ਆਪਾਂ ਦਿਖਾਇਆ। ਤੇ ਅਸਲੀ ਦੇ ਵਿੱਚ ਇੱਕ ਇੱਥੇ ਬਣੀ ਹੋਈ ਹੈ ਜਗ੍ਹਾ, ਜਿਹਦੇ ਵਿੱਚ ਪ੍ਰੋਪਰ ਉਹਨਾਂ ਨੇ ਵੱਖਰਾ ਇੱਕ ਬਣਾਇਆ ਹੋਇਆ, ਜਿੱਥੇ ਉਹ ਸਾਰਾ ਪਾਣੀ ਉਬਲਦਾ ਆ, ਕਿੱਦਾਂ ਉਬਲਦਾ, ਕੀ ਰੀਜ਼ਨ ਆ, ਉਹ ਸਾਰਾ ਕੁਝ ਤੁਹਾਨੂੰ ਅਸੀਂ ਅਗਲੀ ਵੀਡੀਓ 'ਚ ਦੱਸਾਂਗੇ ਪ੍ਰੋਪਰਲੀ। ਇਹ ਤੁਹਾਨੂੰ ਅਸੀਂ ਮੋਟਾ ਮੋਟਾ ਇੱਕ ਤਰ੍ਹਾਂ ਦਾ ਦੱਸ ਦਿੱਤਾ। ਤੇ ਆਉਣ ਵਾਲੀ ਸਾਡੀ ਵੀਡੀਓ ਵਿੱਚ ਤੁਹਾਨੂੰ ਅਸੀਂ ਇੱਕ ਜਗ੍ਹਾ ਹੈ ਉਹਦੇ ਵਿੱਚ ਘੁਮਾਵਾਂਗੇ, ਉਹਦਾ ਨਾਮ ਨਹੀਂ ਮੈਂ ਹਜੇ ਤੁਹਾਨੂੰ ਦੱਸੂਗਾ। ਤੇ ਤੁਸੀਂ ਸਾਡੀ ਵੇਟ ਕਰੋ। ਫਿਰ ਹੋਪ ਤੁਹਾਨੂੰ ਸਾਡੀ ਇਹ ਵੀਡੀਓ ਬਹੁਤ ਪਸੰਦ ਆਈ ਹੋਊਗੀ, ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਜੀ। Thank you.